ਮਾਲਿਆ।
ਹਾਂਜੀ, ਬੋਲੋ।
ਵਿਜੇ ਮਾਲਿਆ ਵਾ ਜਿਹੜਾ, ਉਹ ਉਹਦੀ ਪ੍ਰਾਪਰਟੀ ਕੁਰਕ ਕੀਤੀ ਹੈ ਇਹਨਾਂ ਨੇ ਨੌਂ ਹਜ਼ਾਰ ਦੀ, ਨੌਂ ਹਜ਼ਾਰ ਕਰੋੜ ਰੁਪਏ ਦੀ ਪ੍ਰਾਪਰਟੀ ਆ।
हाँ सर, मैं लोन डिपार्टमेंट डी एस से बात कर रही हूँ लुधियाना से।
ਹਾਂਜੀ ਮੈਡਮ।
हाँ जी सर, ਹਜ਼ਾਰ ਕਰੋੜ ਰੁਪਏ ਦੀ?
ਤੁਹਾਨੂੰ ਕਿਹਨੇ ਨੰਬਰ ਦਿੱਤਾ ਮੇਰਾ ਜੀ? ਨੌਂ ਹਜ਼ਾਰ ਕਰੋੜ ਚਾਹੀਦਾ ਜੀ। ਤਿੰਨ ਸੌ ਕਰੋੜ ਰੁਪਏ ਦੀ ਵਿਜੇ ਮਾਲਿਆ ਦੀ ਪ੍ਰਾਪਰਟੀ ਮਿਲਦੀ ਹੈ।
ਹੂੰ।
ਉਹ ਜੇ ਆਪਾਂ ਲੈ ਕੇ ਵੇਚਦੇ ਆ, ਨੌਂ ਹਜ਼ਾਰ ਕਰੋੜ ਦੀ ਵਿਕ ਜਾਣੀ ਹੈ। ਅੱਧਾ ਚਾਹੇ ਤੁਸੀਂ ਰੱਖ ਲਿਓ, ਅੱਧਾ ਮੈਨੂੰ ਦੇ ਦਿਓ। ਜੂਬਾਂ ਕਰਨ ਦੀ ਲੋੜ ਨਹੀਂ ਪੈਣੀ।
ਸਰ, ਮੈਂ ਨਾ ਆਪਣੇ ਸੀਨੀਅਰ ਨਾਲ ਗੱਲ ਕਰਕੇ ਤੁਹਾਨੂੰ ਫਿਰ ਕੰਟੈਕਟ ਕਰਦੀ ਹਾਂ ਸਰ।
ਹੈਲੋ।
ਹੈਲੋ।
ਹਾਂਜੀ।
हाँ जी, good afternoon sir.
Good afternoon ਜੀ।
हाँ सर, मैं लोन डिपार्टमेंट डी एस से बात कर रही हूँ लुधियाना से।
ਹਾਂਜੀ ਮੈਡਮ।
हाँ जी सर, आपको लोन की रिक्वायरमेंट थी सर?
ਲੋਨ ਮੈਡਮ ਚਾਹੀਦਾ ਜੀ, ਹਾਂਜੀ।
ओके सर, कितने की रिक्वायरमेंट है सर आपको?
ਮੈਡਮ, ਨੌਂ ਹਜ਼ਾਰ ਕਰੋੜ ਰੁਪਏ ਦੀ ਜੀ।
नौ हजार करोड़ रुपए ਦੀ?
ਤੁਹਾਨੂੰ ਕਿਹਨੇ ਨੰਬਰ ਦਿੱਤਾ ਮੇਰਾ ਜੀ? ਨੌਂ ਹਜ਼ਾਰ ਕਰੋੜ ਚਾਹੀਦਾ ਜੀ।
सर, हमें तो हमारे सर डाटा प्रोवाइड करते हैं सर।
ਹਾਂਜੀ, ਨੌਂ ਹਜ਼ਾਰ ਕਰੋੜ ਰੁਪਏ ਦਾ ਚਾਹੀਦਾ ਮੈਡਮ। ਐਕਚੁਅਲੀ ਮੈਂ ਤੁਹਾਨੂੰ ਦੱਸ ਵੀ ਦਿੰਨਾ ਵੀ ਅੱਠ ਹਜ਼ਾਰ ਤਿੰਨ ਸੌ ਕਰੋੜ ਰੁਪਏ ਦੀ ਵਿਜੇ ਮਾਲਿਆ ਦੀ ਪ੍ਰਾਪਰਟੀ ਮਿਲਦੀ ਆ।
हम्म। ਹੂੰ।
ਉਹ ਜੇ ਆਪਾਂ ਲੈ ਕੇ ਵੇਚਦੇ ਆ, ਨੌਂ ਹਜ਼ਾਰ ਕਰੋੜ ਦੀ ਵਿਕ ਜਾਣੀ ਆ।
ਅੱਛਾ।
ਉਹਦੇ ਚੋਂ ਸੱਤ ਸੌ ਕਰੋੜ ਦਾ ਫਾ- ਫਾਇਦਾ ਆਪਣਾ। ਅੱਧਾ ਚਾਹੇ ਤੁਸੀਂ ਰੱਖ ਲਿਓ, ਅੱਧਾ ਮੈਨੂੰ ਦੇ ਦਿਓ। ਸਾਢੇ ਤਿੰਨ ਸੌ ਕਰੋੜ ਤੁਸੀਂ ਰੱਖ ਲਿਓ, ਸਾਢੇ ਤਿੰਨ ਸੌ ਕਰੋੜ ਮੈਂ ਰੱਖ ਲੂੰ।
ਉਹ ਅੱਧਾ ਕਿੱਦਾਂ ਸਰ? ਮਤਲਬ ਕਿ ਸਮਝ ਨਹੀਂ ਆਇਆ ਜੀ ਮੈਨੂੰ ਕਲੀਅਰਲੀ।
ਤੁਸੀਂ, ਮੈਂ ਤੁਹਾਨੂੰ ਕਲੀਅਰ ਸਮਝਾਉਣਾ। ਵਿਜੇ ਮਾਲਿਆ ਨਾ।
ਇੱਕ ਮਿੰਟ ਸਰ, ਇੱਕ ਮਿੰਟ। ਹਾਂਜੀ ਸਰ, ਬੋਲੋ।
ਵਿਜੇ ਮਾਲਿਆ ਹੈਗਾ ਨਾ, ਵਿਜੇ ਮਾਲਿਆ।
ਹਾਂਜੀ, ਬੋਲੋ।
ਵਿਜੇ ਮਾਲਿਆ ਵਾ ਜਿਹੜਾ, ਉਹ ਉਹਦੀ ਪ੍ਰਾਪਰਟੀ ਕੁਰਕ ਕੀਤੀ ਹੈ ਇਹਨਾਂ ਨੇ ਨੌਂ ਹਜ਼ਾਰ ਦੀ, ਨੌਂ ਹਜ਼ਾਰ ਕਰੋੜ ਰੁਪਏ ਦੀ ਪ੍ਰਾਪਰਟੀ ਆ।
ਹੂੰ।
ਉਹ ਅੱਠ ਹਜ਼ਾਰ ਤਿੰਨ ਸੌ ਕਰੋੜ ਚ ਉਹ ਦੇ ਰਹੇ ਆ ਮੈਨੂੰ।
ਹਾਂਜੀ।
ਉਹ ਜਦੋਂ ਆਪਾਂ ਅੱਠ ਹਜ਼ਾਰ ਤਿੰਨ ਸੌ ਕਰੋੜ ਰੁਪਈਆ ਆਪਾਂ ਉਹਨੇ ਦੀ ਵੇਚਤੇ, ਆਪਾਂ ਜਦੋਂ ਖਰੀਦ ਲਈ, ਜਦੋਂ ਆਪਾਂ ਵੇਚਾਂਗੇ, ਉਹ ਨੌਂ ਹਜ਼ਾਰ ਕਰੋੜ ਦੀ ਵਿਕੂ। ਉਹ ਜੇ ਉਹਦੇ ਚੋਂ ਸੱਤ ਸੌ ਕਰੋੜ ਰੁਪਏ ਦਾ ਬੈਨੀਫਿਟ ਆ, ਉਹ ਆਪਾਂ ਦੋਨੋਂ ਅੱਧੇ ਅੱਧੇ ਕਰ ਲਾਂਗੇ। ਤੁਹਾਡਾ ਕੀ ਵਿਚਾਰ ਹੈ ਇਹਦੇ ਬਾਰੇ? ਸਾਢੇ ਤਿੰਨ ਸੌ ਕਰੋੜ ਆ ਜਾਣਾ ਤੁਹਾਨੂੰ। ਆ ਜੌਬਾਂ ਜੂਬਾਂ ਕਰਨ ਦੀ ਲੋੜ ਨਹੀਂ ਪੈਣੀ। ਆਪਦੀ ਬੈਂਕ ਖੋਲ ਕੇ ਬਹਿ ਜਿਓ। ਬੈਂਕ ਨਾ ਸਹੀ ਆ, ਏਜੰਸੀ ਤਾਂ ਖੋਲੀ ਜਾਣੀ ਆ, ਫਾਈਨਾਂਸ ਕੰਪਨੀ ਤਾਂ ਖੋਲੀ ਜਾਊ, ਬੈਂਕ ਨਾ ਸਹੀ। ਕੀ ਵਿਚਾਰ ਆ? ਪਾਰਟਨਰਸ਼ਿਪ ਚ ਖੋਲ ਲਿਓ। ਸਾਢੇ ਤਿੰਨ ਸੌ ਚੋਂ ਦੋ ਸੌ ਕਰੋੜ ਰੁਪਇਆ ਮੰਮੀ ਡੈਡੀ ਨੂੰ ਦੇ ਦਿਓ, ਡੇਢ ਸੌ ਕਰੋੜ ਮੇਰਾ, ਡੇਢ ਸੌ ਕਰੋੜ ਤੁਹਾਡਾ। ਤਿੰਨ ਸੌ ਕਰੋੜ ਰੁਪਏ ਦੇ ਵਿੱਚ ਆਪਾਂ ਫਾਈਨਾਂਸ ਕੰਪਨੀ ਖੋਲ ਲਾਂਗੇ।
ਕਰਨਾ ਕੀ ਪੈਣਾ ਸਰ ਇਸ ਦੇ ਲਈ ਮੈਨੂੰ ਜੀ?
ਇਸ ਦੇ ਲਈ ਅੱਠ ਹਜ਼ਾਰ ਤਿੰਨ ਸੌ ਕਰੋੜ ਰੁਪਏ ਦਾ ਲੋਨ ਦੇਣਾ ਪੈਣਾ ਮੈਨੂੰ।
Sorry sir.
Madam, ਥੋੜਾ ਬਹੁਤ ਘਟਾ ਲਓ, ਸੌ ਪੰਜਾਹ ਰੁਪਇਆ ਘੱਟ ਦੇ ਦਿਓ।
ਸਰ, ਪਹਿਲਾਂ ਇਹ ਤਾਂ ਦੱਸੋ ਨਾ ਤੁਸੀਂ ਕਰਦੇ ਕਿਉਂ ਹੋ, ਕੀ ਕਰਦੇ ਹੋ?
ਮੈਡਮ, ਮੈਂ ਇਹੋ ਜਿਹੀਆਂ ਡਿਸਪਿਊਟਡ ਪ੍ਰਾਪਰਟੀ ਹੀ ਚੱਕਦਾ ਜੀ।
ਜੌਬ ਵੈਲਿਊ
ਅੱਗੇ ਮੈਂ ਇੱਕ ਪ੍ਰਾਪਰਟੀ ਚੱਕੀ ਸੀਗੀ, ਉਹਦੇ ਚੋਂ ਮੈਨੂੰ ਸੱਤਰ ਅੱਸੀ ਹਜ਼ਾਰ ਕਰੋੜ ਬਚ ਗਿਆ ਸੀਗਾ।
ਅੱਛਾ ਜੀ।
ਡਿਸਪਿਊਟਡ ਪ੍ਰਾਪਰਟੀ ਹੀ ਚੱਕਦਾ ਮੈਂ।
ਪ੍ਰੋਪਰਟੀ।
ਦੇਖੋ, ਬਣਾਓ ਪ੍ਰੋਗਰਾਮ।
ਓਕੇ ਸਰ, ਮੈਂ ਨਾ ਆਪਣੇ ਸੀਨੀਅਰ ਨਾਲ ਗੱਲ ਕਰਕੇ ਤੁਹਾਨੂੰ ਫਿਰ ਕੰਟੈਕਟ ਕਰਦੀ ਹਾਂ ਸਰ, ਕਾਲ ਬੈਕ ਕਰ ਦਿੰਦੀ ਹਾਂ।
ਜ਼ਰੂਰ ਜ਼ਰੂਰ ਦੱਸਿਓ ਮੈਡਮ, ਭੁੱਲ ਨਾ ਜਾਇਓ, ਇਹ ਓਪਰਚੁਨਿਟੀ ਆ ਤੁਹਾਡੇ ਕੋਲੇ। ਸੀਨੀਅਰ ਨੂੰ ਵਿੱਚ ਪਾ ਲਿਓ, ਆਪਾਂ ਸੱਤ ਸੌ ਕਰੋੜ ਤੇ ਤਿੰਨ ਹਿੱਸੇ ਕਰ ਲਾਂਗੇ। ਹੋਰ ਦੱਸੋ।
ਠੀਕ ਹੈ ਸਰ, ਠੀਕ ਹੈ ਜੀ, ਕੋਈ ਗੱਲ ਨਹੀਂ, ਮੈਂ ਸਰ ਨਾਲ ਗੱਲ ਕਰਵਾ ਦੂੰਗੀ ਤੁਹਾਡੀ।
ਗੱਲ ਹਾਂ, ਗੱਲ ਕਰਵਾ ਕੇ ਮੈਨੂੰ ਦੱਸ ਦਿਓ।
ਤੁਸੀਂ ਉਹਨਾਂ ਨੂੰ ਪ੍ਰੋਸੀਜਰ ਸਮਝਾ ਦਿਓ, ਠੀਕ ਹੈ, ਕਿਉਂਕਿ ਮੇਰੇ ਸੀਨੀਅਰ ਨੇ, ਉਹਨਾਂ ਨੂੰ ਮੇਰੇ ਨਾਲੋਂ ਜ਼ਿਆਦਾ ਪਤਾ ਹੋਏਗਾ।
ਕੋਈ ਨਾ, ਕੋਈ ਨਾ, ਕੋਈ ਨਾ। ਫਿਰ ਮੈਡਮ ਮੈਂ ਤੁਹਾਨੂੰ ਕੱਢ ਦੇਣਾ ਵਿੱਚੋਂ, ਮੈਂ ਤੁਹਾਨੂੰ ਦੱਸਾਂ, ਜੇ ਸੀਨੀਅਰ ਨਾਲ ਵਿੱਚ ਪਾ ਲਿਆ ਫਿਰ ਆਪਾਂ, ਪਰ ਤੁਸੀਂ ਨਾਲ ਰੱਖ ਲਾਂਗੇ ਤੁਹਾਨੂੰ, ਕੋਈ ਗੱਲ ਨਹੀਂ, ਤੁਹਾਨੂੰ ਨਾਲ ਹੀ ਰੱਖ ਲਾਂਗੇ, ਕੋਈ ਗੱਲ ਨਹੀਂ ਮੈਡਮ, ਕੋਈ ਫਰਕ ਨਹੀਂ ਪੈਂਦਾ।
ਕਿਉਂ ਸਰ, ਮੈਂ ਤਾਂ ਕੰਟੈਕਟ ਕਰਵਾ ਰਹੀ ਹਾਂ ਤੁਹਾਡਾ। ਸਰ, ਮੈਂ ਤਾਂ ਤੁਹਾਡਾ ਕੰਟੈਕਟ ਕਰਵਾ ਰਹੀ ਹਾਂ ਜੀ।
ਉਹ ਨਹੀਂ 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 ਨਹੀਂ, ਤੁਹਾਨੂੰ ਨਹੀਂ ਕੱਢਣਾ ਵਿੱਚੋਂ, ਮੈਂ ਉਹੀ ਤਾਂ ਕਹਿੰਦਾ ਵੀ ਮੈਂ ਤੁਹਾਨੂੰ ਨਾਲ ਰੱਖਾਂਗੇ, ਕੋਈ ਗੱਲ ਨਹੀਂ। ਠੀਕ ਆ।
ਹਾਂਜੀ, ਜ਼ਿਆਦਾ ਨਹੀਂ, ਥੋੜ੍ਹਾ ਬਹੁਤਾ ਦੇ ਦਿਓ ਜੀ।
ਉਹ ਮੈਡਮ ਸੌ ਕਰੋੜ ਤੁਹਾਡਾ ਪੱਕਾ, ਜੇ ਸੀਨੀਅਰ ਨੂੰ ਵੀ ਥੋ- ਵਿੱਚੋਂ ਦੇਣਾ ਪੈ ਗਿਆ, ਤਿੰਨ ਹਿੱਸੇ ਕਰ ਲਾਂਗੇ, ਮੈਂ ਆਪਦੇ ਨਹੀਂ ਦੇ ਦੂੰ ਸੌ ਕਰੋੜ ਤੁਹਾਨੂੰ। ਠੀਕ ਹੈ ਜੀ।
ਓਕੇ, ਠੀਕ ਹੈ, ਠੀਕ ਹੈ ਸਰ, ਕੋਈ ਗੱਲ ਨਹੀਂ ਜੀ, ਮੈਂ ਤੁਹਾਡੀ ਗੱਲ ਕਰਵਾ ਦਾਂਗੀ, ਪੱਕਾ ਕਰਵਾ ਦਾਂਗੀ।
Okay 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 madam, okay.